ਤੁਸੀਂ ਵਿਆਹ ਕਦੋਂ ਕਰਵਾਉਣਾ? ਤੁਸੀਂ ਦੱਸੋ।
ਇਹ ਇਹ ਕਰਾਉਣਾ ਦੀ ਥੋੜਾ ਜਿਹਾ ਸੈੱਟ ਹੋ ਜਾਈਏ, ਮੈਂ ਕਿਹਾ, ਤੇ ਫਿਰ ਕਰਵਾਵਾਂਗੇ ਆਪਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਚਲੋ।
ਥੋੜਾ ਪਿੱਛੇ ਕਰਨ ਵਾਲਾ ਯਾਰ ਵੀਡੀਓ ਮੈਨੂੰ ਲੱਗਦਾ ਪਿੱਛੇ ਨਾ ਥੋੜੀ ਆਉਂਦੀ ਵੀ ਯਾਰ,
ਬਸ
ਮੰਜੇ ਪਿੱਛੇ ਕਰ।
ਜਿੱਥੇ ਸੈੱਟ ਆਊਗਾ ਨਾ ਦੱਸ ਦੂ।
ਸਹੀ ਆ, ਸਹੀ ਲੱਗ ਰਿਹਾ।
ਕੁਰਸੀ ਪਿੱਛੇ ਕਰ ਥੋੜੀ ਮੈਨੂੰ ਦੱਸ ਦੇ।
ਸਾਰਿਆਂ ਨੂੰ ਦੱਸੋ, ਸਹੀ ਲੱਗ ਰਿਹਾ ਨਾ?
ਨਹੀਂ ਲੱਗ ਰਿਹਾ, ਦੱਸ ਹੁਣ ਕੀ ਕਰੇਂਗੀ? ਕਿ ਵਲੌਗ ਡਿਲੀਟ ਕਰ ਦੇਂਗੀ? ਨਹੀਂ ਨਾ, ਫਿਰ ਇਹ ਸਵਾਲ ਪੁੱਛਣ ਦਾ ਕੋਈ ਮਤਲਬ ਨਿਕਲਦਾ? ਜਾਂ ਤਾਂ ਹੋਵੇ ਵੀ ਤੂੰ ਟਾਈਮ ਟਰੈਵਲ ਕਰਕੇ ਪਿੱਛੇ ਜਾਏਂਗੀ ਤੇ ਆਪਦੀ ਜਗ੍ਹਾ ਵਲੌਗ ਦੇ ਵਿੱਚ ਸਹੀ ਕਰੇਂਗੀ।
Come on, baby.
ਵੱਡੇ ਸਿਆਣਿਓ, ਵਲੌਗ ਅਪਲੋਡ ਹੋਣ ਤੋਂ ਬਾਅਦ ਤਾਂ ਦੋ ਗੱਲਾਂ ਹੀ ਕਹਿ ਸਕਦੇ ਆ ਲੋਕ, ਜਾਂ ਤਾਂ ਵਧੀਆ ਤੇ ਜਾਂ ਫਿਰ ਅਨਸਬਸਕ੍ਰਾਈਬ। ਤੁਹਾਡੇ ਸੈਟਅਪ ਤੇ ਸਲਾਹ ਦੇਣ ਦੀ ਤਾਂ ਕੋਈ ਸੈਂਸ ਹੀ ਨਹੀਂ ਬਣਦੀ।
ਕੰਫਿਊਜ਼ ਹੋਈ ਜਾਂਦੇ, ਖੜ ਦੋ ਤੁਸੀਂ, ਬੜਾ ਕਰੋ ਸੱਟ।
ਕੱਟ ਲੋ ਯਾਰ ਵੀ।
ਕੁਝ ਬਣਾਉਣ ਕਰਤਾ, ਹੁਣ ਦੇਖੋ ਸੈਟਿੰਗ ਨਹੀਂ ਆਉਂਦੀ ਬੈਠਣ ਚ।
ਗੱਲਾਂ ਤਾਂ ਐਵੇਂ ਕਰਦੇ ਆ ਜਿਵੇਂ ਕੋਈ ਬਾਦਸ਼ਾਹੀ ਦਰਬਾਰ ਸਜਾਉਣਾ ਹੋਵੇ। ਵੀ ਦੱਸ ਤੁਸੀਂ ਬੈਠ ਕੇ ਕੁਐਸਚਨਾਂ ਦੇ ਆਨਸਰ ਕਰਨੇ ਆ ਕਿ ਰਾਕੇਟ ਲਾਂਚ ਕਰਨਾ? ਬਾਕੀ ਕੋਈ ਨਹੀਂ, ਅਸੀਂ ਐਂਗਲ ਦੇ ਨਾਲ ਐਡਜਸਟ ਕਰ ਲਾਂਗੇ, ਤੁਸੀਂ ਆਪਦੀ ਕਲਾ ਦਾ ਪ੍ਰਦਰਸ਼ਨ ਕਰੋ। ਬੈਠਣ ਦੀ ਸੈਟਿੰਗ ਨੂੰ ਇੱਕ ਗਲੋਬਲ ਮੁੱਦਾ ਬਣਾ ਕੇ ਪੂਰੇ ਦੋ ਮਿੰਟ ਖਰਾਬ ਕਰਤੇ। ਵੀ ਇਹ ਤੁਹਾਡੀ ਆਪਸੀ ਡਿਸਕਸ਼ਨ ਨੂੰ ਵਲੌਗ ਦੇ ਵਿੱਚ ਪਾਉਣ ਦਾ ਕੋਈ ਮਤਲਬ ਹੈਗਾ ਸੀ? ਓ ਸੱਚ ਹਾਂ, ਇਹਨਾਂ ਦੇ ਕੋਲੇ ਕੰਟੈਂਟ ਦੀ ਕਮੀ ਆ ਨਾ, ਇਸੇ ਕਰਕੇ ਪਰਦੇ ਦੇ ਪਿੱਛੇ ਦੇ ਰਾਜ ਵੀ ਇਹ ਸਾਹਮਣੇ ਹੀ ਖੋਲ ਦਿੰਦੇ ਆ।
ਚਲੋ ਬੋਲੋ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ?
ਸਾਰਿਆਂ ਨੂੰ।
I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਕਾਫੀ ਦਿਨ ਹੋ ਗਏ ਅਸੀਂ ਵਲੌਗ ਨਹੀਂ ਪਾਏ ਹਨਾ,
ਨੈ ਆਖੇ I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇਰਾ I hope ਸੁਣ ਕੇ ਤਾਂ ਲੱਗਦਾ ਜਿਵੇਂ ਅਸੀਂ ਕਿਸੇ ਮਹਾਮਾਰੀ ਚੋਂ ਲੰਘ ਕੇ ਆਏ ਹੋਈਏ। ਸਾਨੂੰ ਵਧੀਆ ਹੋਣ ਲਈ ਨਾ ਤੇਰੇ I hope ਦੀ ਨਹੀਂ, ਰੋਟੀ ਦੀ ਜ਼ਿਆਦਾ ਜ਼ਰੂਰਤ ਆ। ਤੇ ਕਹਿੰਦੀ ਕਾਫੀ ਦਿਨ ਹੋ ਗਏ ਅਸੀਂ ਵਲੌਗ ਨਹੀਂ ਪਾਏ ਹਨਾ। ਜਿੱਥੇ ਕਾਫੀ ਦਿਨ ਕੱਢ ਲਏ, ਉੱਥੇ ਆਹ ਦਿਨ ਵੀ ਕੱਢ ਲੈਣਾ ਸੀ। ਇਹੋ ਜਿਹਾ ਕਿਹੜਾ ਮਿਸਟੀਰੀਅਸ ਕੰਟੈਂਟ ਸੀ ਜਿਹੜਾ ਤੁਹਾਨੂੰ ਅਚਾਨਕ ਆਉਣਾ ਪਿਆ?
बात तो सही है।
ਅੱਜ ਛੇ ਦਿਨ ਹੋ ਗਏ ਆਪਾਂ ਨੂੰ ਵਲੌਗ ਨਹੀਂ ਪਾਏ।
ਹੂੰ
ਕੋਈ ਕੰਟੈਂਟ ਹੈ ਨਹੀਂ ਸੀਗਾ ਤੇ ਇਸ ਲਈ ਆਪਾਂ ਵਲੌਗ ਨਹੀਂ ਪਾਇਆ। ਤੇ ਚਲੋ ਆਪਾਂ ਨੇ ਇੰਸਟਾ ਸਟੋਰੀ ਲਾਈ ਸੀਗੀ ਤੇ ਸਾਰਿਆਂ ਦੇ ਕੁਐਸਚਨਾਂ ਦੇ ਆਨਸਰ ਦੇਵਾਂਗੇ ਹਨਾ।
ਮੈਨੂੰ ਲੱਗਦਾ ਤੁਸੀਂ ਛੇ ਦਿਨ ਆਹ ਕੁਰਸੀ ਸੈੱਟ ਕਰਦੇ ਰਹੇ ਤੇ ਫਿਰ ਤੁਹਾਨੂੰ ਅਚਾਨਕ ਅਹਿਸਾਸ ਹੋਇਆ ਵੀ ਕੰਟੈਂਟ ਤਾਂ ਕੁਰਸੀ ਦੇ ਹੇਠਾਂ ਹੀ ਰਹਿ ਗਿਆ।
Uh, excuse me, stop it! Don't say that, please.
ਬਾਕੀ ਕੰਟੈਂਟ ਹੁੰਦਾ ਨਹੀਂ, ਕੰਟੈਂਟ ਕ੍ਰੀਏਟ ਕਰਨਾ ਪੈਂਦਾ। ਪਰ ਇੰਨੀ ਮਿਹਨਤ ਕਰੇ ਕੌਣ? ਜੇ ਹੋਰ ਕੁਛ ਨਹੀਂ ਸੀ ਤਾਂ ਲਿਆ ਕੇ ਕੇਕ ਹੀ ਕੱਟ ਲੈਣਾ ਸੀ। ਤੁਹਾਡੇ ਵਲੌਗਰਾਂ ਦਾ ਸਭ ਤੋਂ ਸੌਖਾ ਤੇ ਸਵਾਦਿਸ਼ਟ ਕੰਟੈਂਟ।
अरे बाप रे, ये तो धोती खोल रहा है।
ਤੁਸੀਂ ਦੇਖ ਲਓ, ਛੇ ਦਿਨ ਹੋ ਗਏ ਫਿਰ ਵੀ ਕੰਟੈਂਟ ਬਣਾਉਣ ਦੀ ਮਿਹਨਤ ਅੱਜ ਵੀ ਨਹੀਂ ਚੱਕੀ। ਅੱਜ ਵੀ ਲੋਕਾਂ ਤੋਂ ਸਵਾਲ ਪੁੱਛ ਲਏ ਤੇ ਅੱਜ ਇੱਕ ਥਾਂ ਤੇ ਬੈਠ ਕੇ ਉਹਨਾਂ ਦੇ ਪੁੱਠੇ ਸਿੱਧੇ ਜਵਾਬ ਦੇ ਕੇ ਵਲੌਗ ਪੂਰਾ ਹੋ ਜੂ। ਵਾਕਈ ਬਈ ਤੁਹਾਡੇ ਕੰਟੈਂਟ ਦਾ ਕੋਈ ਮੁੱਲ ਨਹੀਂ।
ਤੇ ਅੱਜ ਮੈਂ ਤੇ ਦੀਪ ਰਿਪਲਾਈ ਦਵਾਂਗੇ। ਪਹਿਲਾਂ ਤਾਂ ਮੈਂ ਤੁਹਾਨੂੰ ਕੱਲੀ ਰਿਪਲਾਈ ਕਰਦੀ ਹੁੰਦੀ ਆ ਤੇ ਅੱਜ ਦੀਪ ਮੇਰੇ ਨਾਲ, ਇੱਕ ਪਾਰਟਨਰ ਸਾਡਾ ਸੰਦੀਪ।
ਵਾਹ, ਯਾਨੀ ਹੁਣ ਤਿੰਨ ਬੰਦੇ ਲੱਗਣਗੇ ਸਿਰਫ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਲਈ। ਵੀ ਇਹ ਸਵਾਲ ਸੀ ਕਿ ਪਰਮਾਣੂ ਬੰਬ, ਜਿਨ੍ਹਾਂ ਨੂੰ ਨਿਪਟਾਉਣ ਲਈ ਤਿੰਨ ਸਪੈਸ਼ਲਿਸਟ ਚਾਹੀਦੇ ਆ। ਲੱਗਦਾ ਇਹ ਇਕੱਲੀ ਰਿਪਲਾਈ ਕਰਦੀ ਕਰਦੀ ਥੱਕ ਗਈ ਸੀ, ਤਾਂ ਹੀ ਹੁਣ ਟੀਮ ਬਣਾ ਲਈ।
ਤੇ ਨਾਲੇ ਆਪਾਂ ਪਤਾ ਕੀ ਕਰਾਂਗੇ ਅੱਜ? ਆਪਾਂ ਇੱਕ ਹੋਰ ਕਰਾਂਗੇ, ਆਪਾਂ ਮਤਲਬ ਜਿਨ੍ਹਾਂ ਦੇ ਮਤਲਬ ਕੁਐਸਚਨ ਕੁਐਸਚਨ ਆਨਸਰ ਬੋਲਾਂਗੇ ਨਾ, ਤੇ ਆਪਾਂ ਉਹਨਾਂ ਦੀ ਆਈਡੀ ਬੋਲਾਂਗੇ ਨਾਲ ਨਾਲ।
ਹਾਂਜੀ,
ਪਰ ਇਹਨਾਂ ਨੂੰ ਵਧੀਆ ਲੱਗੂਗਾ ਬਾਈ ਤੁਹਾਡੀ ਆਈਡੀ ਬੋਲੀ ਜਾਂਦੇ ਹਨਾ, ਨਾਲ ਤੁਹਾਨੂੰ ਆਈਡੀ ਦਿਖਾਵਾਂਗੇ ਤੁਹਾਡੀ ਵੀ ਕਿਹਦਾ ਆਨਸਰ ਕਰੀ ਜਾਂਦੇ।
ਠੀਕ ਆ ਜੀ, ਇੰਨਾ ਕੁ ਕਰਾਂਗੇ ਆਪਾਂ।
ਚਲੋ ਆਪਾਂ ਫਿਰ ਕਰੀਏ ਕੁਐਸਚਨ ਆਨਸਰ ਦੇ,
ਹਾਂਜੀ
ਲਓ ਜੀ, ਇਹਦੀ ਸੁਣ ਲਓ। ਆਖੇ ਆਪਾਂ ਫਿਰ ਕਰੀਏ ਕੁਐਸਚਨ ਆਨਸਰਾਂ ਦੇ। ਭਰਾਵਾ, ਆਨਸਰਾਂ ਦੇ ਕੁਐਸਚਨ ਨਹੀਂ ਹੁੰਦੇ, ਕੁਐਸਚਨ ਦੇ ਆਨਸਰ ਹੁੰਦੇ ਆ।
बड़ा हरामी हो बेटा।
ਬਾਕੀ ਹੁਣ ਲੋਕਾਂ ਨੂੰ ਮਿਲਣ ਲੱਗੀ ਆ ਵਲੌਗਿੰਗ ਦੀ ਖੈਰਾਤ। ਲੋਕਾਂ ਨੇ ਸਵਾਲ ਪੁੱਛੇ ਤੇ ਇਹ ਅਹਿਸਾਨ ਕਰਕੇ ਹੁਣ ਉਹਨਾਂ ਦੇ ਨਾਮ ਵੀ ਬੋਲਣਗੇ। ਆਈਡੀ ਬੋਲਣ ਨਾਲ ਦੱਸੋ ਕੀ ਹੋ ਜਾਊਗਾ? ਕੀ ਕਮੈਂਟਰ ਨੂੰ ਭਾਰਤ ਰਤਨ ਦਾ ਅਵਾਰਡ ਮਿਲ ਜੂਗਾ? ਬਾਕੀ ਪੂਰੀ ਦੁਨੀਆ ਨੂੰ ਤੁਹਾਡੀ ਆਈਡੀ ਵੀ ਐਕਸਪੋਜ਼ ਕਰਨਗੇ। ਬਾਕੀ ਹੁਣ ਸੀਰੀਅਸਲੀ ਮੇਰਾ ਤਾਂ ਸਬਰ ਟੁੱਟ ਰਿਹਾ, ਜਲਦੀ ਜਲਦੀ ਦੱਸੋ ਵੀ ਪਹਿਲਾ ਸਵਾਲ ਕੀ ਸੀ?
ਆਪਾਂ ਫਿਰ ਕਰੀਏ ਕੁਐਸਚਨ ਆਨਸਰ ਦੇ।
ਹਾਂਜੀ, ਫਸਟ ਕੁਐਸਚਨ ਦੇ ਆਨਸਰ ਹੈਗਾ।
ਹੂੰ ਕੱਲ੍ਹ ਆਪਾਂ ਇੰਸਟਾਗ੍ਰਾਮ ਸਟੋਰੀ ਲਾਈ ਸੀਗੀ ਤੇ ਹੁਣ ਦੇਣੇ ਹੈਗੇ ਵੀ ਕੀ ਰਿਸਪੌਂਸ ਆਏਗਾ। ਤੇ
ਪਹਿਲਾਂ ਤਾਂ ਕੈਮਰੇ ਦੀ ਸੈਟਿੰਗ ਨਹੀਂ ਆਈ, ਮਸਾਂ ਅਸੀਂ ਕੈਮਰੇ ਦੀ ਸੈਟਿੰਗ ਕੀਤੀ। ਤੇ ਵਲੌਗ ਬਣਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ, ਬਹੁਤ ਔਖਾ ਕੰਮ ਆ। ਨਵੇਂ ਤੋਂ ਨਵਾਂ ਕੰਟੈਂਟ ਲੱਭਣਾ ਪੈਂਦਾ ਗਾ, ਹਨਾ। ਫਿਰ ਸਾਨੂੰ ਐਡਿਟ ਕਰਨਾ ਪੈਂਦਾ। ਐਡੀਟਰ ਸਾਡੇ ਇਹ ਆ ਗਏ, ਬਹੁਤ ਅਣਪੱਦੇ ਵੀਡੀਓ ਐਡਿਟ ਕੌਣ ਕਰਦਾ?
ਹੂੰ
ਕਦੇ ਕਦੇ ਤਾਂ ਮੈਂ ਖੁਦ ਹੀ ਕਰ ਲੈਂਦੀ ਹੁੰਦੀ ਹਾਂ ਨਾ। ਤੇ ਚਲੋ ਕੋਈ ਨਹੀਂ, ਆਪਾਂ ਫਸਟ ਕੁਐਸਚਨ ਬੋਲਦੇ ਹਾਂ।
ਹੰਝੂ ਆ ਗਏ ਇਹਨਾਂ ਦੀ ਕਹਾਣੀ ਸੁਣ ਕੇ। ਜੇ ਕੰਟੈਂਟ ਲੱਭਣਾ ਔਖਾ, ਵਲੌਗਿੰਗ ਕਰਨੀ ਇੰਨੀ ਔਖੀ ਆ, ਤਾਂ ਇਹ ਕੰਮ ਛੱਡ ਦੋ। ਮੈਨੂੰ ਲੱਗਦਾ ਮਜ਼ਦੂਰੀ ਕਰਨੀ ਸੌਖੀ ਆ। ਨੌ ਤੋਂ ਪੰਜ ਵੱਜੇ ਰਹੋ, ਕੋਈ ਛੁੱਟੀ ਨਾ ਲਓ, ਘਰ ਤੋਂ ਦੂਰ ਆਓ ਜਾਓ। ਜਦ ਕਿ ਵਲੌਗਿੰਗ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ। ਇੰਨੀ ਫਰੀਡਮ ਤੋਂ ਬਾਅਦ ਵੀ ਜੇ ਤੁਹਾਨੂੰ ਕੰਟੈਂਟ ਲੱਭਣਾ ਔਖਾ ਲੱਗਦਾ ਤਾਂ ਫਿਰ ਕੁਝ ਨਹੀਂ ਕਿਹਾ ਜਾ ਸਕਦਾ। ਇਹ ਪਤਾ ਕੀ ਚਾਹੁੰਦੇ ਆ ਵੀ ਸਾਨੂੰ ਕੈਮਰਾ ਵੀ ਨਾ ਚੱਕਣਾ ਪਵੇ, ਬੈੱਡ ਤੇ ਪਿਆਂ ਪਿਆਂ ਦਾ ਵਲੌਗ ਬਣ ਜੇ। ਕੰਟੈਂਟ ਲੱਭਣਾ ਔਖਾ ਤਾਂ ਐਂ ਕਹਿੰਦੇ ਆ ਜਿਵੇਂ ਵਲੌਗ ਬਣਾਉਣ ਤੋਂ ਪਹਿਲਾਂ ਦਸ ਫਿਲਾਸਫਰਾਂ ਨਾਲ ਬੈਠ ਕੇ ਡਿਸਕਸ਼ਨ ਕਰਦੇ ਹੋਣ ਕਿ ਆਡੀਅੰਸ ਨੂੰ ਕਿਹੜੀ ਨੌਲੇਜ ਦਈਏ। ਦਿਖਾਉਂਦੇ ਸਾਰਾ ਦਿਨ ਬਕਵਾਸ ਆ ਤੇ ਗੱਲਾਂ ਐਂ ਕਰਦੇ ਆ ਜਿਵੇਂ ਵਲੌਗ ਦੇ ਵਿੱਚ ਪੰਜਾਬ ਦੀ ਅਰਥ ਵਿਵਸਥਾ ਕਿਵੇਂ ਸੁਧਾਰੀਏ ਦੇ ਤਰੀਕੇ ਦੱਸਦੇ ਹੋਣ। ਉਧਰੋਂ ਸੋਨੂ ਕਹਿੰਦੀ ਕਿ ਬਹੁਤ ਜਣੇ ਪੁੱਛਦੇ ਆ ਕਿ ਤੁਹਾਡੇ ਵਲੌਗ ਐਡਿਟ ਕੌਣ ਕਰਦਾ, ਤੇ ਵਲੌਗ ਐਡਿਟ ਕਰਦਾ ਦੀਪ ਜੀ। ਵਾਕਈ ਦੀਪ ਬਹੁਤ ਮਿਹਨਤੀ ਆ। ਦੀਪ ਦੀ ਜਿੰਨੀ ਹੁੰਦੀ ਆ ਤਾਰੀਫ ਕਰੋ, ਜਿਹੜਾ ਇਸ ਬਕਵਾਸ ਨੂੰ ਲੋਕਾਂ ਦੇ ਸਾਹਮਣੇ ਐਡਿਟ ਕਰਕੇ ਪੇਸ਼ ਕਰਦਾ। ਬਾਕੀ ਇਹ ਵਲੌਗ ਦੇਖ ਕੇ ਤੁਸੀਂ ਦੀਪ ਦੀ ਐਡੀਟਿੰਗ ਦਾ ਅੰਦਾਜ਼ਾ ਤਾਂ ਲਾ ਹੀ ਲਿਆ ਹੋਣਾ। ਦੀਪ ਜੀ ਫਨੀ ਸਾਊਂਡਸ ਤਾਂ ਲਾ ਦਿੰਨੇ ਆ, ਉਹਨਾਂ ਦੀ ਵੋਲਿਊਮ ਘੱਟ ਕਰ ਲਿਆ ਕਰੋ। ਬੈਕਗ੍ਰਾਉਂਡ ਵਾਇਸ ਹਮੇਸ਼ਾ ਘੱਟ ਹੁੰਦੀ ਆ, ਤੁਹਾਡੀ ਆਪਣੀ ਆਵਾਜ਼ ਘੱਟ ਹੁੰਦੀ ਆ ਤੇ ਬੈਕਗ੍ਰਾਉਂਡ ਵਾਇਸ ਜ਼ਿਆਦਾ।
ਤੁਸੀਂ ਵਿਆਹ ਕਦੋਂ ਕਰਵਾਉਣਾ? ਤੁਸੀਂ ਦੱਸੋ।
ਇਹ ਇਹ ਕਰਾਉਣਾ ਦੀ ਥੋੜ੍ਹਾ ਜਿਹਾ ਸੈੱਟ ਹੋ ਜਾਈਏ ਮੈਂ ਕਿਹਾ, ਤੇ ਫਿਰ ਕਰਵਾਵਾਂਗੇ ਆਪਾਂ, ਕਿਉਂਕਿ ਸਾਡਾ ਅਸੀਂ ਅਜੇ ਹੁਣੀ ਪਾਇਆ ਨਾ ਘਰ।
ਤੁਸੀਂ ਜਿੰਨੀ ਜ਼ਿਆਦਾ ਸਾਨੂੰ ਸਪੋਰਟ ਕਰੋਗੇ, ਅਸੀਂ ਉਨੀ ਜਲਦੀ ਤੁਹਾਨੂੰ ਵਿਆਹ ਦਿਖਾਵਾਂਗੇ।
ਤੇ
ਸਾਨੂੰ ਐਵੇਂ ਆ ਕਿ ਅਸੀਂ ਆਪਣੀ ਲਾਈਫ 'ਚ ਸੈੱਟ ਹੋ ਜਾਈਏ ਹਨਾ, ਗਾਂਹ ਅਸੀਂ ਔਖੇ ਨਾ ਹੋਈਏ ਹਨਾ। ਚਲੋ ਆਪਾਂ ਗਰੀਬੀ ਦੇਖੀਏ, ਆਪਾਂ ਗਾਂਹ ਨਾ ਦੇਖੀਏ ਹਨਾ, ਆਪਣੀ ਲਾਈਫ ਸੈੱਟ ਹੋ ਜਾਏ ਪੂਰੀ ਤੇ ਕਾਰੋਬਾਰ ਵਧੀਆ, ਆਪਣਾ ਕੋਈ ਕੰਮਕਾਰ ਹੋਵੇ ਹਨਾ, ਫਿਰ ਆਪਾਂ।
ਪਹਿਲਾਂ ਕੰਮ ਕੁੰਮ ਵਧੀਆ ਕੋਈ ਆਪਣਾ ਸਟਾਰਟ ਕਰਕੇ ਹੈ ਨਾ, ਫਿਰ ਘਰ ਵਗੈਰਾ ਸਾਰਾ ਕੁਝ ਵਧੀਆ ਪਾ ਕੇ ਫਿਰ ਕਰਾ ਆਪਾਂ ਨਜ਼ਾਰਾ ਨਾਲ ਕਰਾਵਾਂਗੇ, ਤੁਹਾਨੂੰ ਸਾਰਿਆਂ ਨੂੰ ਸੱਦਾਂਗੇ।
ਹਾਂਜੀ, ਤੇ ਜਿਹੜੇ ਸਾਨੂੰ ਪਿਆਰ ਕਰਦੇ ਆ, ਆਪਾਂ ਇੱਕ ਨੂੰ ਨਾ ਬੁਲਾਇਆ ਤਾਂ ਅਗਲਾ ਗੁੱਸਾ ਹੋ ਜਾਊਗਾ ਨਾ। ਆਪਾਂ ਸਾਰੀ ਇੰਸਟਾ ਫੈਮਿਲੀ ਨੂੰ, ਕਿੰਨੀ YouTube vlog family ਆ, ਆਪਾਂ ਸਭ ਨੂੰ ਇਨਵਾਈਟ ਕਰਨਾ ਆਪਣੀ ਮੈਰਿਜ ਤੇ, ਸਾਰਿਆਂ ਨੂੰ ਇੰਜੋਇਮੈਂਟ ਕਰਾਉਣਾ ਗਾ। ਤੁਸੀਂ ਬਸ ਵੇਟ ਕਰੋ ਤੇ ਆਪਣਾ ਸਪੋਰਟ ਕਰਦੇ ਰਹੋ ਤੇ ਤੁਹਾਨੂੰ ਬਹੁਤ ਹੀ ਜਲਦ ਅਸੀਂ ਆਪਣਾ ਵਿਆਹ ਵੀ ਦਿਖਾ ਦਾਂਗੇ ਜੀ।
ਤੇ।
ਗਰੀਬੀ ਦੀ ਗੱਲ ਕਰਕੇ ਹੁਣ ਵਿਆਹ ਦੇ ਨਾਮ ਤੇ ਸਪੋਰਟ ਮੰਗ ਰਹੇ ਆ। ਇਮੋਸ਼ਨਲ ਬਲੈਕਮੇਲ ਜ਼ਿੰਦਾਬਾਦ। ਜਿੰਨੀ ਜ਼ਿਆਦਾ ਸਪੋਰਟ, ਓਨਾ ਛੇਤੀ ਵਿਆਹ। ਲੈ ਦੱਸੋ, ਹੁਣ ਵਿਆਹ ਕਰਵਾਉਣ ਲਈ ਵੀ ਸਪੋਰਟ ਚਾਹੀਦੀ ਆ। ਜੇ ਲਾਈਫ ਦੇ ਵਿੱਚ ਸੈੱਟ ਹੋਣਾ, ਚੰਗਾ ਵਿਆਹ ਕਰਨਾ ਤਾਂ ਕੰਮ ਲੱਭੋ ਕਿ ਸਾਰਾ ਕੁਝ ਸਪੋਰਟ ਮੰਗ ਮੰਗ ਕੇ ਕਰਨਾ। ਉੱਤੋਂ ਆਖੇ ਆਪਾਂ ਵਿਆਹ ਤੇ ਸਾਰੀ ਇੰਸਟਾਗ੍ਰਾਮ ਫੈਮਿਲੀ ਨੂੰ, YouTube family ਨੂੰ, ਸਭ ਨੂੰ ਇਨਵਾਈਟ ਕਰਨਾ ਤੇ ਸਾਰਿਆਂ ਨੂੰ ਇੰਜੋਇਮੈਂਟ ਕਰਵਾਉਣਾ। ਇਹੋ ਜਿਹੇ ਇੰਜੋਇਮੈਂਟ ਦਾ ਕੀ ਫਾਇਦਾ ਜਿਹੜਾ ਤੁਸੀਂ ਲੋਕਾਂ ਦੀ ਸਪੋਰਟ ਮੰਗ ਮੰਗ ਕੇ ਕਰਵਾਓਗੇ? ਇਸ ਤੋਂ ਚੰਗਾ ਕਿ ਤੁਹਾਡਾ ਜਿੰਨਾ ਬਜਟ ਹੈਗਾ, ਤੁਸੀਂ ਉਹਨੇ ਵਿੱਚ ਆਪਦੀ ਫੈਮਿਲੀ ਐਂਡ ਰਿਲੇਟਿਵਸ ਨੂੰ ਬੁਲਾ ਕੇ ਵਧੀਆ ਵਿਆਹ ਕਰ ਲਓ। ਪਰ ਨਹੀਂ ਜੀ, ਫਿਰ ਇਨਫਲੂਐਂਸਰ ਵਾਲਾ ਸ਼ੋਅ ਆਫ ਕਿੱਥੋਂ ਹੋਊਗਾ? ਬਾਕੀ ਕੋਈ ਨਾ, ਫੇਕ ਗੇਮਸ ਦੀਆਂ ਪ੍ਰਮੋਸ਼ਨਸ ਕਰੀ ਚੱਲੋ, ਇਹੀ ਤੁਹਾਡਾ ਕਾਰੋਬਾਰ ਆ ਤੇ ਇਸੇ ਦੀ ਕਮਾਈ ਦੇ ਨਾਲ ਹੀ ਤੁਸੀਂ ਵਿਆਹ ਕਰਨਾ।
एक बेटा थे सरवन कुमार।
आई है बेशरम कुमार।
ਥੋੜੀ ਦੇਰ ਲਈ ਰਸੋਈ ਦਾ ਸਮਾਨ ਇੱਥੇ ਰੱਖਿਆ, ਥੋੜੀ ਦੇਰ ਲਈ ਨਹੀਂ, ਪੂਰੇ ਦਿਨ ਲਈ।
ਅੱਜ ਲਈ।
ਹਾਂਜੀ, ਕਿਉਂਕਿ।
ਕਿਉਂਕਿ ਇਹਨਾਂ ਦਾ ਬਣ ਰਿਹਾ ਘਰ ਤੇ ਬਾਹਰ ਰੱਖਿਆ ਸਮਾਨ ਵੀ ਸੋਚਦਾ ਹੋਊਗਾ ਵੀ ਮੈਂ ਹੀ ਕੰਟੈਂਟ ਦਾ ਹਿੱਸਾ ਬਣਨੋਂ ਰਹਿ ਗਿਆ ਸੀ। ਟਾਈਲਾਂ ਲੱਗਣ ਤੇ ਇਸ ਮੈਡਮ ਦਾ ਉਤਸ਼ਾਹ ਹੀ ਵੱਖਰਾ। ਹਰ ਰੋਜ਼ ਇੱਕ ਨਵਾਂ ਐਪੀਸੋਡ। ਅੱਜ ਦੇਵ ਜੀ ਨੇ ਇੱਟਾਂ ਕੁੱਟੀਆਂ, ਅੱਜ ਬਾਥਰੂਮ 'ਚ ਟਾਈਲਾਂ ਲੱਗੀਆਂ, ਅੱਜ ਰਸੋਈ 'ਚ ਮਾਸਟਰਪੀਸ ਬਣਿਆ। ਜਿਵੇਂ ਨੈਟਫਲਿਕਸ ਦੀ ਵੈਬ ਸੀਰੀਜ਼ ਹੋਵੇ। ਲੋਕਾਂ ਦੇ ਘਰ ਬਣਦੇ ਆ ਤੇ ਇਹਨਾਂ ਦੇ ਘਰ ਬਣਦਿਆਂ ਤੋਂ ਹੀ ਵਿਊ ਆ ਰਹੇ ਆ। ਵੈਸੇ ਤਾਂ ਕੱਲੀਆਂ ਟਾਈਲਾਂ ਲੱਗਣ ਨਾਲ ਘਰ ਨਹੀਂ ਬਣਦਾ, ਪਰ ਰੀਲਾਂ ਤੇ ਵਲੌਗਾਂ ਨਾਲ ਕਰੀਅਰ ਜ਼ਰੂਰ ਬਣ ਰਿਹਾ। ਇਹਦੇ ਕੰਟੈਂਟ ਦੇ ਟੌਪਿਕਸ ਦੇਖ ਦੇਖ ਨਾ ਤੁਸੀਂ ਵੀ ਹੈਰਾਨ ਹੋ ਜਾਓਗੇ। ਐਪੀਸੋਡ ਇੱਕ, ਸਾਰੀ ਰਾਤ ਦੇਵ ਜੀ ਕਰਦੇ ਰਹੇ ਘਰ ਦਾ ਕੰਮ। ਵਿਚਾਰੇ ਦੇਵ ਜੀ ਨੇ ਸੋਚਿਆ ਸੀ ਰਾਤ ਨੂੰ ਆਰਾਮ ਕਰਾਂਗੇ, ਪਰ ਮੈਡਮ ਨੇ ਕੈਮਰਾ ਔਨ ਕਰ ਲਿਆ। ਫੇਰ ਕੀ, ਫਿਰ ਰਾਤ ਦੇ ਬਾਰਾਂ ਵਜੇ ਸੀਮੈਂਟ ਰਲਾਉਣਾ ਪਿਆ। ਸਾਰੀ ਰਾਤ ਦੇਵ ਜੀ ਨੇ ਕੀਤਾ ਸੈਕਰੀਫਾਈਸ ਕੰਟੈਂਟ ਲਈ। ਇਹਨਾਂ ਦਾ ਵੱਖਰਾ ਹੀ ਲਾਈਵ ਘਰ ਬਣਾਓ ਰਿਐਲਿਟੀ ਸ਼ੋਅ ਚੱਲੀ ਜਾਂਦਾ। ਐਪੀਸੋਡ ਦੋ, ਚੌਗਾਠ ਤੇ ਬੰਨਿਆ ਅੱਜ ਗਾਨਾ। ਐਲ ਸੀ ਡੀ ਫੇਰ ਹੋ ਗਈ ਖਰਾਬ। ਐਲ ਸੀ ਡੀ ਖਰਾਬ ਨਹੀਂ ਹੋਈ, ਉਹ ਤਾਂ ਜਦੋਂ ਤੁਸੀਂ ਆਪਦਾ ਵਲੌਗ ਐਲ ਸੀ ਡੀ 'ਚ ਪਲੇ ਕਰਦੇ ਆ ਨਾ, ਤਾਂ ਤੁਹਾਡੀ ਓਵਰ ਐਕਟਿੰਗ ਓਵਰਲੋਡ ਨਾਲ ਬਰਸਟ ਹੋ ਗਈ। ਐਪੀਸੋਡ ਤਿੰਨ, ਘਰ ਦਾ ਕੰਮ ਕਰਵਾ ਕੇ ਹੋ ਗਿਆ ਬੁਰਾ ਹਾਲ। ਸਿਰਫ ਤੇਰਾ ਹੀ ਨਹੀਂ, ਸਾਡੇ YouTube ਦੇ ਰਿਕਮੈਂਡੇਸ਼ਨ ਸੈਕਸ਼ਨ ਦਾ ਵੀ ਬੁਰਾ ਹਾਲ ਕਰਤਾ। ਹਰ ਰੋਜ਼ ਉਸੇ ਟੌਪਿਕ ਤੇ ਵਲੌਗ, ਹਰ ਥੰਬਨੇਲ ਦੇ ਵਿੱਚ ਮੈਡਮ ਦਾ ਇੱਕ ਹੀ ਪੋਜ਼, ਸ਼ੌਕਿੰਗ ਰਿਐਕਸ਼ਨ ਵਾਲਾ। ਐਪੀਸੋਡ ਚਾਰ, ਫਾਈਨਲੀ ਕਿਚਨ ਹੋ ਗਈ ਰੈਡੀ। ਇਹ ਤਾਂ ਸੀਜ਼ਨ ਦਾ ਗ੍ਰੈਂਡ ਫਿਨਾਲੇ ਆ। ਜਿੰਨਾ ਉਤਸ਼ਾਹ ਤੇ ਜੋਸ਼ ਇਹਨਾਂ ਨੇ ਕਿਚਨ ਬਣਾਉਣ ਤੇ ਦਿਖਾਇਆ ਨਾ, ਓਨਾ ਤਾਂ ਲੋਕ I S ਬਣਨ ਤੇ ਵੀ ਨਹੀਂ ਮਨਾਉਂਦੇ।
Come on, baby.
ਲੋਕਾਂ ਦੀ ਡ੍ਰੀਮ ਕਿਚਨ ਹੁੰਦੀ ਆ ਤੇ ਇਹਨਾਂ ਦੀ ਰੀਲ ਕਿਚਨ ਆ। ਐਪੀਸੋਡ ਪੰਜ, ਨਿਊ ਕਿਚਨ ਦੀ ਖੁਸ਼ੀ 'ਚ ਬਣਾਇਆ ਮਿੱਠਾ ਹਲਵਾ। ਹੁਣ ਇਹ ਮਿੱਠਾ ਹਲਵਾ ਨਹੀਂ, ਇਹ ਮੋਨੇਟਾਈਜੇਸ਼ਨ ਹਲਵਾ। ਹਰ ਚਮਚੇ ਦੇ ਨਾਲ YouTube revenue ਦੀ ਮਹਿਕ ਆਉਂਦੀ ਆ। ਐਵੇਂ ਨਹੀਂ ਕੱਲੀ ਕਿਚਨ ਤਿਆਰ ਹੋਣ ਤੇ ਪੰਜ ਸੱਤ ਐਪੀਸੋਡ ਕੱਢਤੇ।
अरे बाप रे, ये तो धोती खोल रहा है।
ਸਾਡੇ ਐਲਸੀਡੀ ਫੇਰ ਖਰਾਬ ਹੋ ਗਈ। ਮਸਾਂ ਚੱਲੀ ਸੀ ਦੋ ਕੁ ਦਿਨ। ਪੈਸੇ ਮੰਗਦੀ ਆ ਇਹ ਵੀ, ਪੈਸੇ ਲਾਓ ਮੇਰੇ ਤੇ। ਕਿੱਥੋਂ ਲਾਈਏ ਇੰਨੇ ਪੈਸੇ?
ਨਹੀਂ, ਜਿਹੜੇ ਪੈਸੇ ਤੁਸੀਂ ਘਰ ਤੇ ਲਾਈ ਜਾਂਦੇ ਆ, ਉਹ ਕਿਹੜਾ ਦੁਬਈ ਜਾ ਕੇ ਕਮਾਏ ਆ? ਇਹ ਵੀ ਤਾਂ ਵਲੌਗਸ ਦੀ ਕਮਾਈ ਆ। ਹਰ ਟਾਈਲ ਲੱਗਦੀ ਆ ਤੇ ਇੱਕ ਵਲੌਗ ਬਣ ਜਾਂਦਾ। ਤੇ ਜਿਹੜਾ ਤੂੰ ਕਹਿੰਨੀ ਆ ਕਿ ਕਿੱਥੋਂ ਲਾਈਏ ਇੰਨੇ ਪੈਸੇ, ਐਂ ਕਰ, ਡਰਾਮਾ ਤੇ ਫਾਈਟ ਥੋੜੀ ਜਿਹੀ ਵਧਾ ਦੇ, ਰਾਸ਼ਨ ਵਲੌਗ ਵਾਂਗੂ ਓਵਰ ਐਕਟ ਕਰ, ਐਲ ਸੀ ਡੀ ਤਾਂ ਕੀ, ਹੋਮ ਥੀਏਟਰ ਆਜੂ। ਐਵੇਂ ਵਿਊਜ਼ ਦੀ ਪਾਵਰ ਨੂੰ ਅੰਡਰਐਸਟੀਮੇਟ ਨਾ ਕਰ। ਇਹ ਘਰ ਇੱਟਾਂ ਨਾਲ ਨਹੀਂ, ਥੰਬਨੇਲਸ ਨਾਲ ਬਣਿਆ ਹੋਇਆ, ਤੇ ਫਿਰ ਐਲ ਸੀ ਡੀ ਕੀ ਚੀਜ਼ ਆ?
ਕੀ ਕੀਤਾ ਜਾਵੇ?
ਹੁਣ ਦੇਖ ਲੈਂਦੇ ਹਾਂ, ਹੋਰ ਕੀ ਹੈ ਹੁਣ ਕੀ ਕਰ ਸਕਦੇ।
ਲੈਪਟਾਪ ਲਿਆ ਜਾਏ।
ਹੂੰ, ਅੱਛਾ, ਲੈਪਟਾਪ ਆ।
ਪਿਓ ਨੂੰ ਵੇਚ ਦੋ ਨਾ, ਪਿਓ ਨੂੰ ਵੇਚ ਦੋ ਬਾਹਰ।
ਇਹ ਪਿਓ ਨਾ ਵੇਚਣ ਵਾਲੀ ਚੀਜ਼ ਨਹੀਂ। ਤੈਨੂੰ ਵੇਚਤਾ ਤਾਂ ਵਲੌਗ ਕਿੱਥੋਂ ਚੱਲਣਗੇ? ਤੇਰੀਆਂ ਕੱਢੀਆਂ ਗਾਲਾਂ ਨਾਲ ਹੀ ਤਾਂ ਤੇਰੀ ਵਾਈਫ ਵਾਇਰਲ ਹੋਈ ਆ ਸੋਸ਼ਲ ਮੀਡੀਆ ਤੇ।
ਫੜੋ।
ਇਹ ਭੈਣ ਚੋ ਇਹ ਫੁੱਦੂ ਵਾਲੇ ਕੰਮ ਤੂੰ ਕਰਨ ਲੱਗੀ ਵੀ ਆ। ਕੰਜਰ ਕਲੇਸ਼ ਤੇਰਾ ਰੋਜ਼ ਦਾ ਖਤਮ ਨਹੀਂ ਹੁੰਦਾ ਇਹ।
ਇਹ ਪਹਿਲਾਂ ਤੁਸੀਂ ਮੇਰੇ ਪਾਓ।
ਲੈ ਭੈਣ ਦਾ, ਲੈ ਚੱਲ ਪੈ ਗਿਆ, ਚੱਲ ਹੋ ਗਿਆ ਕੰਮ ਖਤਮ।
ਪਿਆਰ ਨਾਲ ਪਾਓ ਥੋੜਾ।
ਪਿਆਰ ਹੀ ਆ, ਤੂੰ ਕਰ ਲੈ ਯਾਰ ਜਿਹੜਾ ਕਰਨਾ ਹੈ।
ਥੋੜਾ।
ਲੈ ਹੋ ਗਿਆ, ਲੈ ਥੱਲੇ ਚੱਲ ਪੈ ਗਿਆ, ਚੱਲ ਖਤਮ ਕਰ, ਖਤਮ ਕਰ ਓਏ। ਕੀ ਇਹ ਹਿਸਾਬ ਤਾਂ ਯਾਰ ਇਹ ਸਾਰਾ। ਚਲੋ ਹੋ ਗਿਆ, ਖਿੱਚ ਫੋਟੋ, ਖਿੱਚ ਲੈ ਫੋਟੋ, ਬਸ ਖਿੱਚ ਲੈ ਫੋਟੋ।
ਆ।
ਚੱਲ ਹੋ ਗਈ, ਚੱਲ ਹੋ ਗਈ ਸਾਰੇ। ਆਈ ਪਾਲਾ ਭੈਣ ਦਾ ਨਖਰੇ। ਚਲ।
ਪਾਓ।
ਹੁਣ ਚਾਹੇ ਤੇਰੀ ਕੀਮਤ ਕੋਈ ਸਮਝਦਾ ਨਹੀਂ, ਸਾਰੇ kamal patiala ਨੂੰ ਹੀ ਜਾਣਦੇ ਆ। ਹੁਣ ਨਾ ਪੂਰੀ ਇਕਨੋਮੀ ਉਲਟ ਚੱਲ ਰਹੀ ਆ। ਅੰਕਲ ਦੀ ਵੈਲਿਊ ਤਾਂ ਕ੍ਰਿਪਟੋ ਵਾਂਗ ਡਿੱਗੀ ਜਾਂਦੀ ਆ। ਕਦੇ ਬਿਟਕੋਇਨ ਲੈਵਲ ਤੇ ਹੁੰਦੀ ਸੀ ਤੇ ਹੁਣ ਡੋਜਕੋਇਨ ਤੋਂ ਵੀ ਡਿੱਗ ਰਹੀ ਆ। ਤੇ ਦੂਜੇ ਪਾਸੇ ਆਂਟੀ ਦੇ ਫਾਲੋਅਰਸ ਕਾਊਂਟ ਦੁੱਗਣੀ ਸਪੀਡ ਨਾਲ ਵਧ ਰਹੇ ਆ। ਇੰਸਟਾਗ੍ਰਾਮ ਵੀ ਕਹਿੰਦਾ ਲਿਮਿਟ ਕ੍ਰਾਸ ਹੋ ਗਈ, ਹੁਣ ਆਂਟੀ ਨੂੰ ਵੈਰੀਫਾਈ ਕਰ ਦਿਓ।